ਲੈ ਵੀ ਦਰਸ਼ਕ ਵੀਰੋ, ਅਕਾਲ ਪੁਰਖ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ ਜਿਵੇਂ ਉਦੋਂ ਸਰਦੂਲਗੜ੍ਹ ਤਹਿਸੀਲ ਦੇ ਵਿੱਚ ਅਸੀਂ ਆਲ੍ਹਣੇ ਲਾਏ ਸੀ ਤੇ ਬਾਈ ਹੋਰਾਂ ਦੀ ਫਰਮਾਇਸ਼ ਇਹ ਸੀ, ਕਹਿੰਦਾ ਯਾਰ ਸਾਨੂੰ ਜੇ ਕਟੋਰੇ ਪਾਣੀ ਵਾਲੇ ਦਾਣੇ ਵਾਲੇ ਮਿਲ ਜਾਣ, ਤਾਂ ਅੱਜ ਮਾਂ ਦੀ ਗੋਦ ਟਰਸਟ ਵੱਲੋਂ ਫਿਰ ਅਸੀਂ ਇਹ ਸੇਵਾ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਭੂਸ਼ਣ ਸਿੰਘ ਜੀ ਐਡਵੋਕੇਟ ਦੇ ਵਿਚਾਰ ਸੁਣਾਂਗੇ। ਹਾਂਜੀ ਬਾਈ।
ਅਸੀਂ ਮਾਂ ਦੀ ਗੋਦ ਆਸਰਾ ਟਰਸਟ ਦੇ ਦਿਲੋਂ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਸਾਨੂੰ ਪੰਛੀਆਂ ਵਾਸਤੇ ਪਾਣੀ ਦੇ ਕਸੌਰੇ ਲਿਆ ਕੇ ਦਿੱਤੇ ਤੇ ਸਾਡੇ ਸੁਣਨ ਵਿੱਚ ਆਇਆ ਹੈ ਇਹ ਆਸ-ਪਾਸ ਦੇ ਇਲਾਕੇ ਵਿੱਚ ਪੰਛੀਆਂ ਲਈ ਬਹੁਤ ਵੱਡਾ ਯੋਗਦਾਨ ਕਰ ਰਹੇ ਹਨ। ਘੋਂਸਲੇ, ਦਾਣਾ ਪਾਣੀ ਉਹਨਾਂ ਦਾ ਹਰ ਜਗ੍ਹਾ ਇਹ ਪ੍ਰੋਵਾਈਡ ਕਰ ਰਹੇ ਹਨ ਤੇ ਹਰ ਬੰਦੇ ਨੂੰ, ਹਰ ਸ਼ਖਸ ਨੂੰ ਚਾਹੀਦਾ ਵੀ ਇਹ ਵੱਧ ਚੜ੍ਹ ਕੇ ਹਿੱਸਾ ਲਵੇ ਇਹਨਾਂ ਦੇ, ਇਹਨਾਂ ਨੂੰ ਯੋਗਦਾਨ ਪਾਵੇ, ਜਿਵੇਂ ਪੈਸੇ ਦਾ ਪਾਵੇ ਜਾਂ ਜਿਵੇਂ ਵੀ ਕਰੇ ਯੋਗਦਾਨ ਪਾਵੇ।
ਹਾਂਜੀ ਬਾਈ, ਤੁਸੀਂ ਕੀ ਵਿਚਾਰ ਦੇਣਾ ਚਾਹੁੰਦੇ ਹੋ? ਉਸ ਦਿਨ ਵੀ ਬਹੁਤ ਵ- ਵਧੀਆ ਸਾਡੇ ਨਾਲ ਸੇਵਾ ਨਿਭਾਈ ਤੁਸੀਂ।
ਬਾਈ ਬਾਈ ਬਹੁਤ ਚੰਗਾ ਲੱਗਿਆ, ਬਹੁਤ ਵਧੀਆ ਲੱਗਿਆ। ਗਰਮੀ ਦੀ ਰੁੱਤ ਹੈ, ਜਾਨਵਰਾਂ ਨੂੰ ਪੀਣ ਯੋਗ ਪਾਣੀ, ਠੰਡਾ ਪਾਣੀ ਮਿਲਿਆ ਮਿਲਣ ਦਾ ਆਸਾਰ ਹਨ ਜੀ।
ਤੇ ਇੱਕ ਦਰਸ਼ਕ ਵੀਰੋ ਦੇਖੋ, ਪਹਿਲਾਂ ਤਾਂ ਪੰਜ ਛੇ ਚੈਨਲ ਹੱਟ ਦੇਖੋ ਤੁਸੀਂ। ਇਹ ਮੈਂ ਪਿਛਲੀ ਵਾਰ ਵੀ ਬੋ- ਬੋਲਿਆ ਸੀਗਾ, ਰਾਉਂਡ ਗਲਾਫ ਫਾਊਂਡੇਸ਼ਨ ਜੋ ਮੋਹਾਲੀ ਦੀ ਇਹ ਟੀਮ ਹੈ, ਸਾਡੇ ਲ- ਆਪਣੇ ਕੈਨੇਡਾ ਦੇ ਵਿੱਚ ਭਰਾ ਰਹਿੰਦੇ ਆ, ਉਹਨਾਂ ਨੇ ਤੇ ਰਵੀ ਪਟਿਆਲਾ ਜੀ ਅਤੇ ਸੁਖਜੀਤ ਵੀਰੂ ਕੋ ਕਲਾ ਨੇ ਇਹ ਮੁਹਿੰਮ ਸਟਾਰਟ ਕੀਤੀ ਸੀਗੀ ਤੇ ਜੰਗਲ ਲਾਇਆ ਹੋਇਆ। ਤੁਸੀਂ ਵੀ ਜੇ ਆਪਣੇ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਜੰਗਲ ਲਵਾਉਣਾ ਚਾਹੁੰਦੇ ਹੋ, ਸਾਡੇ ਉਹੀ ਮਾਂ ਦੀ ਗੋਦ ਟਰਸਟ ਦੇ ਨੰਬਰ ਹੈ ਤੇ ਸਾਡੇ ਨੰਬਰਾਂ ਦੇ ਉੱਤੇ ਜ਼ਰੂਰ ਸੰਪਰਕ ਕਰਿਓ। ਜਿਵੇਂ ਕਿਸੇ ਭਰਾ ਨੂੰ ਕਟੋਰੇ ਦੀ ਲੋੜ ਹੈ ਜਾਂ ਆਲ੍ਹਣਿਆਂ ਦੀ ਲੋੜ ਹੈ, ਤਾਂ ਉਹ ਵੀ ਸਾਡੇ ਉਹੀ ਮੋਬਾਈਲ ਨੰਬਰ ਅੱਸੀ ਪੰਜ ਅਠਾਨਵੇਂ ਪੰਦਰਾਂ ਸੱਤ ਸੌ ਦਸ ਦੇ ਉੱਤੇ ਜ਼ਰੂਰ ਸੰਪਰਕ ਕਰਿਓ ਜੀ।